ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੇ ਰੋਜ਼ਗਾਰ ਸਮਾਚਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨੌਕਰੀ ਕਰਨ ਵਾਸਤੇ ਪੋਸਟਾਂ ਨਿਕਲੀਆਂ ਨੇ, ਉਹ ਤੁਸੀਂ ਜਾਣਕਾਰੀ ਸਾਰੀ ਸੁਣ ਲਓ। ਜੋ ਮੈਂ ਤੁਹਾਡੇ ਨਾਲ ਸੰਪਰਕ ਨੰਬਰ ਸ਼ੇਅਰ ਕਰਨੇ ਨੇ, ਉਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਦਫ਼ਤਰ ਦਾ ਐਡਰੈਸ ਲੈ ਲਓ, ਕਿੱਥੇ ਤੁਹਾਡੀ ਜਿਹੜੀ ਇੰਟਰਵਿਊ ਹੋਣੀ ਹੈ ਜਾਂ ਉਹ ਕੰਪਨੀ ਜਿਹੜੀ ਭਰਤੀ ਕਰ ਰਹੀ ਹੈ, ਉਹਨਾਂ ਦੇ ਦਫ਼ਤਰ ਜਾ ਕੇ ਤੁਸੀਂ ਉਹਨਾਂ ਨੂੰ ਡਾਕੂਮੈਂਟ ਜਮ੍ਹਾਂ ਕਰਾਉਣੇ ਨੇ। ਕੋਈ ਵੀ ਤੁਹਾਡੀ ਫੋਨ ਤੇ ਭਰਤੀ ਨਹੀਂ ਹੋਣੀ। ਤੁਸੀਂ ਸਿਰਫ ਫੋਨ ਤੇ ਗੱਲ ਕਰਕੇ ਉਹਨਾਂ ਦਾ ਦਫ਼ਤਰ ਦਾ ਐਡਰੈਸ ਪੁੱਛਣਾ ਤੇ ਕੀ ਕੀ ਤੁਸੀਂ ਡਾਕੂਮੈਂਟ ਲੈ ਕੇ ਜਾਣੇ ਆ, ਜਾਂ ਆਪਣਾ ਤੁਸੀਂ ਰਿਜ਼ਿਊਮ ਸ਼ੇਅਰ ਕਰ ਦਿਓ, ਤੁਹਾਨੂੰ ਦੱਸ ਦੇਣਗੇ ਵੀ ਤੁਸੀਂ ਇਸ ਨੌਕਰੀ ਦੇ ਕਾਬਲ ਹੋ ਤੇ ਇੱਥੇ ਤੁਸੀਂ ਜਿਹੜਾ ਇੰਟਰਵਿਊ ਵਾਸਤੇ ਪਹੁੰਚ ਜਾਣਾ। ਉਹਨਾਂ ਤੋਂ ਤੁਸੀਂ ਲੋਕੇਸ਼ਨ ਅਤੇ ਇੰਟਰਵਿਊ ਦਾ ਜਿਹੜਾ ਟਾਈਮ ਆ ਉਹ ਪਤਾ ਕਰ ਲੈਣਾ। ਸੋ ਤੁਹਾਡੇ ਨਾਲ ਪਹਿਲੀ ਜਾਣਕਾਰੀ ਸ਼ੇਅਰ ਕਰ ਰਹੇ ਹਾਂ ਖੰਨਾ ਸ਼ਹਿਰ ਦੇ ਵਿੱਚ। ਤਨਖਾਹ ਜਿਹੜੀ 18,500 ਤੁਹਾਡੇ ਅਕਾਊਂਟ ਵਿੱਚ ਆਏਗੀ। ਸੋ ਜਿਹੜੇ ਵੀ ਵੀਰ ਖੰਨੇ ਏਰੀਏ ਦੇ ਨੇ, ਸਿਕਿਉਰਿਟੀ ਗਾਰਡ ਲੱਗਣਾ ਚਾਹੁੰਦੇ ਨੇ, ਇਸ ਭਰਤੀ ਵਾਸਤੇ ਸੰਪਰਕ ਕਰ ਸਕਦੇ ਨੇ। ਨੰਬਰ ਮੈਂ ਤੁਹਾਡੇ ਨਾਲ ਜਿਹੜਾ ਅਗਲੀ ਪੋਸਟ ਦੇ ਨਾਲ ਹੀ ਸ਼ੇਅਰ ਕਰਦਾ। ਅਗਲੀ ਪੋਸਟ ਹੈ ਇਸੇ ਕੰਪਨੀ ਵੱਲੋਂ ਜਿਹੜੀ ਭਰਤੀ ਕੀਤੀ ਜਾ ਰਹੀ ਹੈ, ਫੋਰਟਿਸ ਹਸਪਤਾਲ ਲੁਧਿਆਣਾ ਦੇ ਨੇੜੇ ਸਿਕਿਉਰਿਟੀ ਸੁਪਰਵਾਈਜ਼ਰ ਦੀਆਂ ਪੋਸਟਾਂ ਨੇ 4। 17,000 ਰੁਪਏ ਪ੍ਰਤੀ ਮਹੀਨਾ ਤੁਹਾਡੀ ਸੈਲਰੀ ਹੋਏਗੀ। ਪੀਐਫ ਤੇ ESIC ਜਿਹੜਾ ਅਲੱਗ ਤੋਂ ਤੁਹਾਨੂੰ ਮਿਲੇਗਾ। 15 ਅਸਾਮੀਆਂ ਨੇ ਸਿਕਿਉਰਿਟੀ ਗਾਰਡ ਦੀਆਂ, ਜਿਹਦੇ ਵਿੱਚ 15,000 ਰੁਪਏ ਤੁਹਾਡੀ ਪਰ ਮੰਥ ਸੈਲਰੀ ਹੋਏਗੀ, ਪੀਐਫ ਤੇ ESIC ਵੀ ਮਿਲੇਗਾ। ਯੋਗਤਾ 10ਵੀਂ ਜਾਂ 12ਵੀਂ ਪਾਸ ਹੋ ਸਕਦੀ ਹੈ, ਉਮਰ 20 ਤੋਂ 45 ਸਾਲ। ਡਿਊਟੀ ਜਿਹੜੀ ਉਹ ਸ਼ਿਫਟਾਂ 'ਚ ਰਹੇਗੀ ਦਿਨ ਰਾਤ ਦੀ। ਤਾਂ ਤੁਸੀਂ ਇਹਨਾਂ ਦੋਨੋਂ ਪੋਸਟਾਂ ਵਾਸਤੇ 80540 ਤੇ 20198 ਨੰਬਰ ਤੇ ਸੰਪਰਕ ਜਿਹੜਾ ਕਰ ਸਕਦੇ ਹੋ। ਅਗਲੀ ਜਾਣਕਾਰੀ ਹੈਗੀ ਹੈ ਜੀ, ਲਾਇਸੈਂਸ ਹਥਿਆਰ ਹੋਵੇ 12 ਬੋਰ ਦਾ, ਨਿਊ ਅੰਮ੍ਰਿਤਸਰ ਸਰਕਾਰੀ ਬਿਲਡਿੰਗ ਦੇ ਵਿੱਚ ਡਿਊਟੀ ਹੈ, 8 ਘੰਟੇ ਡਿਊਟੀ ਰਹਿਣ ਵਾਲੀ ਹੈ, ਤਨਖਾਹ 18,000 ਰਹੇਗੀ, ਪੀਐਫ ਜਿਹੜਾ 3600 ਰੁਪਏ ਤੁਹਾਨੂੰ ਐਕਸਟਰਾ ਮਿਲੇਗਾ, 4 ਦਿਨ ਮਹੀਨੇ 'ਚ ਛੁੱਟੀ ਮਿਲੇਗੀ, ਮੈਡੀਕਲ ਇੰਸ਼ੋਰੈਂਸ ਦਾ ਕਾਰਡ ਵੀ ਬਣੇਗਾ। ਸੋ ਜੇ ਕਿਸੇ ਵੀਰ ਕੋਲ ਰਿਵਾਲਵਰ ਜਾਂ ਪਿਸਟਲ ਹੈ ਤਾਂ ਉਹ ਵੀ ਜਿਹੜਾ ਅਪਲਾਈ ਹੈ ਉਹ ਕਰ ਸਕਦਾ। ਇਹਦੇ ਤੋਂ ਇਲਾਵਾ ਜਿਹੜੀ CSO ਦੀ ਪੋਸਟ ਹੈ, ਸੈਲਰੀ 33,000 ਰੁਪਏ ਇਹਨਾਂ ਨੂੰ ਤੁਹਾਨੂੰ ਮਿਲੇਗੀ। ਚੀਫ ਸਿਕਿਉਰਿਟੀ ਅਫਸਰ ਦੀ ਰਹਿਣਾ ਜਿਹੜਾ ਤੁਹਾਨੂੰ ਫ੍ਰੀ ਮਿਲੇਗਾ। ਇਹ ਲੁਧਿਆਣੇ ਦੇ ਵਿੱਚ ਜਿਹੜੀ ਪੋਸਟ ਹੈ। ਇਹਦੇ ਤੋਂ ਇਲਾਵਾ ਸਿਕਿਉਰਿਟੀ ਸੁਪਰਵਾਈਜ਼ਰ ਦੀ ਪੋਸਟ ਹੈ ਏਅਰਪੋਰਟ ਰੋਡ ਅੰਮ੍ਰਿਤਸਰ ਤੇ ਹੋਟਲ ਦੇ ਵਿੱਚ, ਤਿੰਨ ਟਾਈਮ ਦਾ ਖਾਣਾ ਤੁਹਾਨੂੰ ਫ੍ਰੀ ਮਿਲੇਗਾ, 8 ਘੰਟੇ ਜਿਹੜੀ ਡਿਊਟੀ ਰਹੇਗੀ, 18,000 ਰੁਪਏ ਸੈਲਰੀ ਹੈ। ਇਹਨਾਂ ਪੋਸਟਾਂ ਵਾਸਤੇ ਤੁਸੀਂ 78899 88593 ਨੰਬਰ ਤੇ ਜਿਹੜਾ ਉਹ ਅੱਜ ਹੀ ਜਿਹੜਾ ਸੰਪਰਕ ਕਰ ਸਕਦੇ ਹੋ। ਇਹ ਜਿੰਨੀਆਂ ਵੀ ਪੋਸਟਾਂ ਹੁੰਦੀਆਂ ਨੇ, ਇੱਕ ਦੋ ਦਿਨ ਦੇ ਵਿੱਚ ਇਹਨਾਂ ਤੇ ਲੋਕ ਜਿਹੜੇ ਰੱਖ ਲਏ ਜਾਂਦੇ ਨੇ, ਕਿਉਂਕਿ ਵੈਕੈਂਸੀਆਂ ਬਹੁਤ ਘੱਟ ਹੁੰਦੀਆਂ ਨੇ।
ਸੋ ਅਗਲੀ ਜਿਹੜੀ ਮੈਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਉਹ ਹੈਗੀ ਹੈ ਜੀ ਬਠਿੰਡਾ ਸ਼ਹਿਰ ਦੇ ਵਿੱਚ ਸ਼ੋਰ ਸਿਕਿਉਰਿਟੀ ਏਜੰਸੀ ਦੇ ਵੱਲੋਂ ਇੱਕ ਚੀਫ ਸਿਕਿਉਰਿਟੀ ਅਫਸਰ ਦੀ ਪੋਸਟ ਹੈ। ਲੋਕੇਸ਼ਨ ਹੈਗੀ ਸੰਗਤ ਮੰਡੀ ਬਠਿੰਡਾ ਦੇ ਵਿੱਚ। ਸੈਲਰੀ 35,000 ਰੁਪਏ ਮਹੀਨਾ ਰਹੇਗੀ। ਦਫ਼ਤਰ ਦੇ ਵਿੱਚ 94634 ਤੇ 75914 ਨੰਬਰ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਦੇ ਤੋਂ ਇਲਾਵਾ ਇੱਕ ਪੋਸਟ ਹੈ ਜਿਹੜੀ ਜੀ ਫੌਜ ਦੇ ਰਿਟਾਇਰਡ, ਘੱਟ ਤੋਂ ਘੱਟ ਹੌਲਦਾਰ ਰੈਂਕ ਦਾ ਹੋਵੇ, ਸਾਬਕਾ ਫੌਜੀ ਦੀ ਪੋਸਟ ਹੈ। ਇਹ ਹੈਗੀ ਆ ਪੰਜਾਬ ਰਾਜ ਵਾਰ ਹੀਰੋਜ਼ ਮੈਮੋਰੀਅਲ ਅਤੇ ਮਿਊਜ਼ੀਅਮ ਅੰਮ੍ਰਿਤਸਰ ਦੇ ਵਿੱਚ। ਇਹ ਕਲਰਕ ਦੀ ਪੋਸਟ ਹੈ। ਪੰਜਾਬੀ ਅਤੇ ਅੰਗਰੇਜ਼ੀ ਵਿੱਚ ਕਲਰਕ ਦਾ ਕੰਮ ਕਰਨਾ ਜਾਣਦਾ ਹੋਵੇ। ਜਿਹੜਾ ਸਿਵਲ ਦਾ ਕੋਈ ਭਰਨਾ ਚਾਹੁੰਦਾ, ਉਹ ਗ੍ਰੈਜੂਏਸ਼ਨ ਹੋਣਾ ਚਾਹੀਦਾ ਤੇ ਕੰਪਿਊਟਰ ਦਾ ਕੋਰਸ ਕੀਤਾ ਹੋਣਾ ਚਾਹੀਦਾ। ਅੰਗਰੇਜ਼ੀ ਅਤੇ ਪੰਜਾਬੀ ਦੀ ਟਾਈਪਿੰਗ ਜਿਹੜੀ ਤੁਹਾਨੂੰ ਆਉਣੀ ਚਾਹੀਦੀ ਹੈ। ਇਹ ਇੱਕ ਪੋਸਟ ਹੈ। ਇਹਦੇ ਵਾਸਤੇ ਜਿਹੜਾ ਤੁਸੀਂ 90855 96010 ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ ਅਤੇ 6 ਜਨਵਰੀ 2026 ਨੂੰ 12 ਵਜੇ ਜਿਹੜੀ ਤੁਹਾਡੀ ਇੰਟਰਵਿਊ ਹੋਣੀ ਹੈ, ਇਹ ਵਾਰ ਹੀਰੋਜ਼ ਮੈਮੋਰੀਅਲ ਮਿਊਜ਼ੀਅਮ ਖਾਸਾ ਕੈਂਟ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਣਿਆ, ਉੱਥੇ ਤੁਸੀਂ ਜਿਹੜਾ ਵਾਕ ਇਨ ਇੰਟਰਵਿਊ ਦੇ ਵਿੱਚ ਵੀ ਪਹੁੰਚ ਸਕਦੇ ਹੋ। ਇਹਦੇ ਤੋਂ ਇਲਾਵਾ ਜਿਹੜੀਆਂ ਪੋਸਟਾਂ ਨੇ, ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ 10ਵੀਂ, 12ਵੀਂ ਤੇ ਆਈਟੀਆਈ ਪਾਸ ਉਮੀਦਵਾਰਾਂ ਦੀ ਮੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ CNC operator, helper, machinist, fitter, welder ਦੀ ਭਰਤੀ ਕੀਤੀ ਜਾਣੀ ਹੈ। ਯੋਗਤਾ 10ਵੀਂ ਜਾਂ 12ਵੀਂ ਪਾਸ ਹੋਣੀ ਚਾਹੀਦੀ ਹੈ। ਤਨਖਾਹ ਜਿਹੜੀ 15,000 ਤੋਂ ਲੈ ਕੇ 27,000 ਦੇ ਵਿਚਕਾਰ ਰਹੇਗੀ। ਉਮਰ 18 ਤੋਂ 30 ਸਾਲ, ਕੇਵਲ ਲੜਕੇ ਇਹਦੇ ਵਾਸਤੇ ਅਪਲਾਈ ਕਰ ਸਕਦੇ ਆ। ਇੰਟਰਵਿਊ ਜਿਹੜੀ ਹੈ 24 ਦਸੰਬਰ ਤੋਂ ਲੈ ਕੇ 25 ਜਨਵਰੀ ਤੱਕ ਲਗਾਤਾਰ ਚੱਲ ਰਹੀ ਹੈ। ਇਹ 10 ਵਜੇ ਤੁਸੀਂ ਮਾਡਰਨ ਆਟੋਮੋਟਿਵ, ਪਿੰਡ ਚਤਰਪੁਰ, ਮੰਡੀ ਗੋਬਿੰਦਗੜ੍ਹ ਨੇੜੇ, ਉੱਥੇ ਪਹੁੰਚ ਸਕਦੇ ਹੋ। ਜੇ ਤੁਸੀਂ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ 62844 69598 ਨੰਬਰ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।